ਇਹ ਕਿੱਧਰ ਫਿਰਦੀ ਆ? ਮੈਨੂੰ ਤਾਂ ਹੋਰ ਟੈਨਸ਼ਨ ਹੋ ਗਈ ਸੀ ਦੇਖ ਕੇ ਇੱਕਦਮ ਕਿਤੇ ਉਹਨੂੰ, ਪਰ ਉਹ ਤਾਂ ਮੈਨੂੰ ਜਾਣਦੀ ਵੀ ਨਹੀਂ, ਉਹ ਮੈਨੂੰ ਕਿੱਥੇ ਪਛਾਣ ਲੂ। ਇਹਨੂੰ ਪੁੱਛਦੀ ਆ ਵੀ ਇਹ ਕਿੱਥੇ ਫਿਰਦੀ ਆ। ਹੈਲੋ, ਹਾਂਜੀ, ਠੀਕ ਆ। ਹੂੰ, ਵਧੀਆ। ਮੈਂ ਤਾਂ ਇਹ ਪੁੱਛਦੀ ਸੀ, ਅੱਜ ਇਹ ਮਿਲੀ ਸੀ ਮੈਨੂੰ ਬਾਜ਼ਾਰ 'ਚ। ਹਾਂ ਹਾਂ, ਉੱਥੇ ਹੀ ਜਿੱਥੇ ਮੈਂ ਗਈ ਸੀ ਕੱਪੜੇ ਲੈਣ।
ਚੱਲ ਕੋਈ ਗੱਲ ਨਹੀਂ, ਤੈਨੂੰ ਕਿਹੜਾ ਜਾਣਦੀ ਐ ਉਹ, ਤੂੰ ਤਾਂ ਐਵੇਂ ਦਿਮਾਗ ਤੇ ਬੋਝ ਪਾਈ ਫਿਰਦੀ ਐ। ਉਹ ਜੇ ਮੇਰੇ ਸਾਲੇ ਦੀ ਜਾਊਗੀ ਚਾਰ ਦਿਨ, ਫੇਰ ਹੀ ਮੈਂ ਆਪਾਂ ਮਿਲਾਂਗੇ। ਮੈਨੂੰ ਤਾਂ ਐਂ ਆ, ਬਥੇਰਾ ਜ਼ੋਰ ਲਾਉਂਦੀ ਸੀ ਮੈਨੂੰ, ਕਹਿੰਦੀ ਤੂੰ ਵੀ ਮੇਰੇ ਨਾਲ ਚੱਲ, ਖਾਸ ਵਿਆਹ ਗਾ। ਤੈਨੂੰ ਪਤਾ ਫਿਰ ਮਸਾਂ ਟਾਈਮ ਮਿਲਦਾ ਤੇਰੇ ਨਾਲ ਦਿਲ ਦੀਆਂ ਗੱਲਾਂ ਕਰਨ ਨੂੰ। ਮੈਂ ਤਾਂ ਫਿਰ ਬਹਾਨਾ ਹੀ ਮਾਰਤਾ, ਮੈਂ ਕਿਹਾ ਤੂੰ ਇਕੱਲੀ ਜਾਇਆ, ਮੇਰਾ ਤਾਂ ਘਰੇ ਨਹੀਂ ਸਰਦਾ।
ਹੂੰ।
ਚੱਲ ਕੋਈ ਗੱਲ ਨਹੀਂ।
ਠੀਕ ਆ, ਚਲੋ ਠੀਕ ਆ, ਮੈਂ ਘਰੇ ਜਾਂਦੀ ਹਾਂ, ਫਿਰ ਕਰਦੀ ਹਾਂ। ਹੂੰ।
ਚੱਲ ਇਹ ਕਿਹੜਾ ਜਾਣਦੀ ਆ।
ਚਲ ਮੈਂ ਤਾਂ ਲੈ ਆਈ ਕੱਪੜੇ, ਬਸ ਹੁਣ ਤਾਂ ਅਨਮੋਲ ਦੇ ਰਹਿ ਗਏ, ਉਹਦੇ ਮੈਨੂੰ ਪਸੰਦ ਨਹੀਂ ਆਏ।
ਆ ਗਈ?
ਹਾਂਜੀ, ਆ ਗਈ।
ਤੜਕੇ ਦੀ ਨਿਕਲੀ ਹੋਈ ਆ, ਸਾਰਾ ਦਿਨ ਲਾਈ, ਕੱਪੜੇ ਖਰੀਦਣੇ ਸੀ, ਖਾਣ ਖਰੀਦਣੀ ਸੀ।
ਓਹੋ, ਤੁਹਾਨੂੰ ਪਤਾ ਤਾਂ ਹੈਗਾ ਉਹਦੀ ਦੁਕਾਨ ਤੇ ਕਿੰਨੀ ਭੀੜ ਹੁੰਦੀ ਆ।
ਉਹ ਕਿੰਨੀ ਕੁ ਭੀੜ ਹੁੰਦੀ ਐ, ਮੈਂ ਰੋਜ਼ ਹੀ ਜਾਂਦਾ, ਘਰੇ ਕੰਮ ਹੈ ਨਹੀਂ ਗੇ।
ਹੁਣ ਕੰਮ ਤਾਂ ਹੈਗਾ, ਫਿਰ ਇਹ ਵੀ ਜ਼ਰੂਰੀ ਸੀ, ਤੁਹਾਨੂੰ ਪੁੱਛ ਕੇ ਗਈ ਸੀ ਮੈਂ।
ਉਹ ਪੁੱਛ ਕੇ ਤਾਂ ਗਈ ਸੀ, ਜੇ ਪੁੱਛ ਕੇ ਗਈ ਸੀ ਤਾਂ ਮਤਲਬ ਇਹ ਤਾਂ ਨਹੀਂ ਵੀ ਸਾਰਾ ਦਿਨ ਲਾਏ ਐਵੇਂ।
ਕਿੱਥੇ ਜੀ, ਸਾਰਾ ਦਿਨ ਕਿੱਥੇ ਲਾਇਆ, ਦੋ ਘੰਟੇ ਚ ਤਾਂ ਮੁੜਿਆ ਹੀ, ਤੁਸੀਂ ਐਵੇਂ ਉਹ ਉਹ ਗੁੱਸੇ ਕਰੀ ਜਾਂਦੇ ਹੋ।
ਗੁੱਸੇ ਨਹੀਂ, ਤੂੰ ਮੈਨੂੰ ਨਾਲ ਲੈ ਜਾਂਦੀ।
ਤੇ ਤੁਹਾਨੂੰ ਮੈਂ ਕਿਹਾ ਤਾਂ ਹੈਗਾ ਸੀ ਸਵੇਰੇ ਵੀ ਤੁਸੀਂ ਨਾਲ ਚੱਲ ਪਓ, ਤੁਸੀਂ ਕਹਿੰਦੇ ਮੇਰੇ ਕੋਲੇ ਕੰਮ ਆ, ਮੈਂ ਖੇਤ ਜਾਣਾਗਾ।
ਖੇਤ ਜਾਣਾਗਾ, ਮਰੀ ਜਾਨੀ ਆਪਦੀਆਂ। ਉਹ ਮਾੜਾ ਮੋਟਾ ਘਰ ਵੀ ਨਹੀਂ ਸੋਚ ਲਾ, ਦੁਕਾਨਾਂ ਲੀੜਿਆਂ ਨੇ ਕੁਛ ਨਹੀਂ ਦੇਣਾ, ਉੱਜੜ ਜੂ ਸਾਰਾ ਕੁਛ।
ਤੁਹਾਨੂੰ ਹੋਇਆ ਕੀ ਪਿਆ ਗਾ? ਤੁਸੀਂ ਐਂ ਕਾਹਤੋਂ ਕਰੀ ਜਾਂਦੇ ਹੋ? ਮੈਂ ਕਿਹੜਾ ਤੁਹਾਡੇ ਬਿਨਾਂ ਪੁੱਛੇ ਗਈ ਆ?
ਉਹ ਬਿਨਾਂ ਪੁੱਛੇ ਤਾਂ ਨਹੀਂ ਗਈ, ਘਰੇ ਵੀ ਸੌ ਕੰਮ ਹੁੰਦਾ। ਜੇ ਕੋਈ ਚਾਹ ਪਾਣੀ ਵਾਲਾ ਆ ਜੇ, ਮੈਂ ਬਣਾਉਂਦਾ ਚੰਗਾ ਲੱਗੂ? ਸੂਟ ਲੈਣ ਗਈ ਸੀ, ਘੰਟੇ 'ਚ ਆ ਜਾਂਦਾ ਬੰਦਾ ਮੁੜ ਕੇ, ਤੂੰ ਸਾਰਾ ਦਿਨ ਲਾਏ।
ਤੁਹਾਨੂੰ ਪਤਾ ਬੱਸ ਤੇ ਗਈ ਸੀ, ਹੁਣ ਆਪਣੇ ਪਿੰਡਾਂ ਦੀਆਂ ਬੱਸਾਂ ਵੀ ਟਾਈਮ ਟਾਈਮ ਤੇ ਆਉਂਦੀਆਂ ਨੇ।
ਉਹ ਮੈਨੂੰ ਕਹਾਵਤਾਂ ਨਾ ਸੁਣਾ, ਸਮਝ ਗਈ ਨਾ?
ਲੈ, ਗੱਲ ਤਾਂ ਸੁਣ ਲਓ, ਕੱਪੜੇ ਤਾਂ ਦੇਖ ਲੈਣ। ਲੈ ਹੱਦ ਹੋ ਗਈ, ਇਹਨਾਂ ਨੂੰ ਕੀ ਹੋ ਗਿਆ? ਸਵੇਰੇ ਮੈਂ ਪੁੱਛਿਆ ਸੀ ਵੀ ਨਾਲ ਚੱਲ ਪੋ, ਉਦੋਂ ਜਵਾਬ ਦੇਤਾ। ਲੈ ਹੁਣ ਕਹੀ ਜਾਂਦੇ ਮੈਨੂੰ ਨਾਲ ਨਹੀਂ ਲੈ ਕੇ ਗਈ। ਇਹਨਾਂ ਦਾ ਵੀ ਨਾ ਪਤਾ ਹੀ ਨਹੀਂ ਲੱਗਦਾ ਪ- ਕਦੋਂ ਕੀ ਹੋ ਜੇ।
ਹੇ ਵੇ ਤੂੰ,
ਉਹ ਮੈਨੂੰ ਪਤਾ ਸੀ ਤੂੰ ਇੱਥੇ ਹੀ ਹੋਏਂਗੀ।
ਮੈਂ ਤਾਂ ਇੱਥੇ ਆਉਂਗੀ, ਤੂੰ ਮੈਨੂੰ ਨਾ ਮਰਵਾ ਦੀ ਕਿਤੇ।
ਉਹ
ਚੱਲ ਉੱਧਰ ਜਾ ਕੇ ਗੱਲ ਕਰਦੇ ਆ।
ਚੱਲ ਆ ਜਾ।
ਮਾੜਾ ਮੋਟਾ ਆਸਾ ਪਾਸਾ ਦੇਖ ਕੇ ਆਇਆ ਕਰ, ਐਵੇਂ ਤੈਨੂੰ ਆਂਢ ਗੁਆਂਢ ਦਾ ਪਤਾ, ਕਿਸੇ ਨੂੰ ਸ਼ੱਕ ਕਰਵਾਏਂਗਾ।
ਉਹ ਤੜਕੇ ਤੈਨੂੰ ਫੋਨ ਲਾਉਣ ਹੀ ਲੱਗਿਆ ਸੀ,
ਮੈਂ ਡਿੱਕੀ ਜਾਂਦੀ ਹੈਗੀ, ਤੈਨੂੰ ਪਤਾ ਨਾ ਜਿੰਨਾ ਟਾਈਮ ਤੈਨੂੰ ਦੇਖਾਂ ਨਾ ਮੈਂ ਗੱਲ ਨਾ ਕਰਾਂ, ਮੇਰਾ ਜੀਅ ਨਹੀਂ ਲੱਗਦਾ ਗਾ।
ਉਹ ਤਾਂ ਹੀ ਤਾਂ ਮੈਂ ਆਇਆਂਗਾ। ਮੈਂ ਕਿਹਾ ਰੀਚਾਰਜ ਵੀ ਮੁੱਕਿਆ ਪਿਆ ਤੇ ਤੇਰਾ ਫੋਨ ਵੀ ਨਹੀਂ ਆਇਆ।
ਕਿਸੇ ਹੋਰ ਫੋਨ ਤੋਂ ਲਾ ਕੇ ਦੱਸ ਤਾਂ ਦਿੰਦਾ। ਮੈਂ ਸਵੇਰ ਦੀ ਡਿੱਕੀ ਜਾਂਦੀ ਹਾਂ, ਇੱਥੇ ਤਾਂ ਆ ਗਿਆ, ਰੀਚਾਰਜ ਨਹੀਂ ਕਰਾਇਆ ਗਿਆ ਤੇਰੇ ਤੋਂ।
ਉਹ ਰੀਚਾਰਜ ਕੀ ਕਰਾਂ, ਕੰਮ ਪਤਾ ਕਿੰਨੇ ਸੀ, ਮਾਰੀ ਜਾਂਦੀ ਆ।
ਕੰਮ ਮੇਰੇ ਤੋਂ ਜ਼ਰੂਰੀ ਹੋ ਗਏ ਤੈਨੂੰ ਹੁਣ।
ਉਹ ਚੱਲ ਕੋਈ ਗੱਲ ਨਹੀਂ, ਚੰਗੀ ਹੋਇਆ ਰੀਚਾਰਜ ਮੁੱਕ ਗਿਆ, ਨਹੀਂ ਮੈਂ ਤੈਨੂੰ ਕਿੱਥੇ ਮਿਲਣ ਆਉਂਦਾ, ਮੈਂ ਤਾਂ ਫੋਨ ਤੇ ਹੀ ਸਾਰੀ ਜਾਂਦਾ ਸੀ। ਨਾਲੇ ਮੇਰੀ ਗੱਲ ਇੱਕ ਹੋਰ ਸੁਣ, ਉਹ ਤਾਂ ਤਿਆਰੀਆਂ ਕਰੀ ਬੈਠੀ ਆ, ਉਹ ਤਾਂ ਪੰਜ ਚਾਰ ਦਿਨ ਮੁੜਦੀ ਨਹੀਂ।
ਹੂੰ
ਤੈਨੂੰ ਦੱਸਿਆ ਸੀ ਨਾ ਵਿਆਹ ਜਾਣਾ ਉਹਨੇ, ਤੇ ਤੂੰ ਆਪਦਾ ਦੇਖ ਲੈ।
ਹੂੰ ਹੂੰ ਚੱਲ ਮੈਂ ਦੱਸਦੀ ਆ ਤੈਨੂੰ ਦੇਖ ਕੇ। ਘਰੇ ਵੀ ਹੁਣ ਕੋਈ ਬਹਾਨਾ ਲਾਉਣਾ ਪਊਗਾ, ਪਤਾ ਹੀ ਆ ਹੁਣ ਰੋਜ਼ ਨਵੇਂ ਨਵੇਂ ਬਹਾਨੇ ਕਿੱਥੋਂ ਲਾਈ ਜਾਵਾਂ। ਤੈਨੂੰ ਵੀ ਕਿਹਾ ਕੋਈ ਹੱਲ ਕਰ ਲੈ ਇਹਦਾ, ਤੂੰ ਵੀ ਨਹੀਂ ਕੋਈ ਮੇਰੀ ਗੱਲ ਗੋਲਦਾ ਗਾ।
ਉਹ ਕੀ ਕਰਾਂ, ਕੋਈ ਹੱਲ ਨਹੀਂ ਕਰ ਸਕਦਾ ਮੈਂ,
ਕੁਛ ਤਾਂ ਹੱਲ ਕਰ, ਹੁਣ ਕਿੰਨਾ ਕੁ ਟਾਈਮ ਮੈਂ ਚੋਰੀ ਚੋਰੀ ਮਿਲਦੇ ਰਹਾਂਗੇ? ਜੇ ਹੁਣ ਤੈਨੂੰ ਕੋਈ ਆਉਂਦੇ ਨੂੰ ਦੇਖ ਲੈਂਦਾ ਫੇਰ? ਮੇਰੀ ਤਾਂ ਜਾਨ ਤੇ ਬਣੀ ਪਈ ਆ ਨਾ।
ਐ ਨਹੀਂ ਕੋਈ ਦੇਖਦਾ, ਮੈਂ ਆਸਾ ਪਾਸਾ ਦੇਖ ਕੇ ਆਉਣਾ ਹੁੰਦਾ। ਚੱਲ ਚੰਗਾ, ਹੁਣ ਮੈਂ ਜਾਨਾ ਗਾ, ਤੂੰ ਆਪਦਾ ਜਿਹੜੇ ਕੱਪੜਾ ਦੇਖ ਲਈ।
ਠੀਕ ਆ, ਕੋਈ ਨਾ, ਤੂੰ ਧਿਆਨ ਨਾਲ ਜਾਈ ਹੁਣ, ਤੇ ਮੈਨੂੰ ਫੋਨ ਕਰ ਦਿੰਦੀ, ਮੈਂ ਆਪੇ ਕਰ ਲੂੰਗੀ।
ਚੱਲ ਤੂੰ ਕਰ ਲਈ। ਚੰਗਾ,
ਠੀਕ ਆ,
ਚੱਲ ਚੰਗਾ ਫਿਰ।
ਠੀਕ। ਲੈ, ਬਿਨਾਂ ਦੱਸੀ ਆ ਗਿਆ, ਜੇ ਕੋਈ ਆ ਜਾਂਦਾ ਜਾਨ ਤਲੀ ਤੇ ਧਰੀ ਪਈ ਐ ਇਹਨੂੰ ਤਾਂ, ਪਤਾ ਨਹੀਂ ਕੀ ਬਣੂ।
ਹੋ ਗਈ ਤਿਆਰ?
ਹਾਂਜੀ, ਤਿਆਰ ਤਾਂ ਹੋ ਗਈ, ਬਸ ਕੱਪੜੇ ਪਾਉਣ ਵਾਲੇ ਰਹਿ ਗਏ।
ਚੱਲ ਕੋਈ ਗੱਲ ਨਹੀਂ, ਮੇਰੀ ਗੱਲ ਧਿਆਨ ਨਾਲ ਸੁਣੀ।
ਹਾਂਜੀ।
ਜਵਾਕ ਦਾ ਨਾ ਮਾੜਾ ਮੋਟਾ ਖਿਆਲ ਰੱਖੀ, ਉੱਥੇ ਵਿਆਹ ਸ਼ਾਦੀ 'ਚ ਤੈਨੂੰ ਪਤਾ ਨਹੀਂ ਹੁੰਦਾ ਵੀ ਤੱਤੇ ਠੰਡਾ ਖਾ ਲੇ, ਮੁੜ ਕੇ ਬਿਮਾਰ ਹੋ ਜੂ, ਬਸ ਤੈਨੂੰ ਫਿਕਰ ਹੀ ਹੈ।
ਆਪਦੇ ਜਨੇ ਤਾਂ ਪੂਰੀ ਧਿਆਨ ਰੱਖੂੰਗੀ। ਬਾਕੀ ਮੈਂ ਤਾਂ ਐਂ ਕਹਿੰਦੀ ਸੀ, ਹਜੇ ਵੀ ਤੁਸੀਂ ਦੇਖ ਲੈਂਦੇ ਜੇ ਚੱਲ ਪੈਂਦੇ।
ਉਹ ਯਾਰ ਕਾਹਨੂੰ ਉਹੀ ਗੱਲਾਂ ਧੇੜੀ ਜਾਂਦੀ ਆ। ਜੀ ਤਾਂ ਮੇਰਾ ਵੀ ਕਰਦਾ ਵੀ ਮੈਂ ਤੇਰੇ ਨਾਲ ਵਿਆਹ 'ਚ ਜਾਵਾਂ, ਖਾਸ ਵਿਆਹ ਗਾ, ਅਗਲਾ ਕੀ ਆਖੂਗਾ ਵੀ ਇਕੱਲੇ ਨੂੰ ਤੋਰ ਤਾਂ ਆਪ ਆਇਆ ਨਹੀਂਗਾ। ਤੇ ਮਗਰ ਘਰ ਦਾ ਵੀ ਦੇਖਣਾ, ਖੇਤੀਬਾੜੀ ਦਾ ਵੀ ਦੇਖਣਾ। ਤੈਨੂੰ ਮੈਂ ਉਹਦੇ ਵੀ ਇਹ ਗੱਲ ਕਹੀ ਸੀ, ਆਪਾਂ ਬਾਅਦ 'ਚ ਮਿਲ ਆਵਾਂਗੇ, ਕੋਈ ਗੱਲ ਨਹੀਂ। ਨਾਲੇ ਮੇਰਾ ਕਿਹੜਾ ਇੱਥੇ ਜੀ ਲੱਗਣਾ ਤੇਰੇ ਤੋਂ ਬਿਨਾਂ, ਨਾ ਜਵਾਕ ਬਿਨਾਂ ਜੀ ਲੱਗੇ। ਮੇਰਾ ਤਾਂ ਇਹੀ ਜੀ ਕਰਦਾ ਵੀ ਨਾਲ ਵਗ ਜਾ, ਪਰ ਕੀ ਕਰਾਂ, ਕੰਮ ਹੀ ਬਥੇਰੇ ਹੈਗੇ, ਤੂੰ ਆਪ ਸਿਆਣੀ ਆ।
ਮੈਂ ਵੀ ਹੁਣ ਜਾਈ ਤਾਂ ਜਾਂਦੀ ਆ, ਪਰ ਨਾ ਜਮਾਂ ਜੀ ਨਹੀਂ ਕਰਦਾ ਜਾਣ ਨੂੰ ਤਾਂ।
ਉਹ ਚੱਲ ਜਾਣਾ ਤਾਂ ਪਊਗਾ, ਖਾਸ ਵਿਆਹ ਗਾ।
ਮੈਂ ਕਹਿੰਦੀ ਸੀ ਜੇ ਆਪਾਂ ਮੈਂ ਵੀ ਰਹਿਣ ਦਾ।
ਤੇਰਾ ਦਿਮਾਗ ਖਰਾਬ ਹੋ ਗਿਆ? ਅੱਗੇ ਮੈਂ ਵੀ ਰਹਿਣ ਦਾ, ਅਗਲਾ ਕੀ ਆਖੂਗਾ ਵੀ ਕੋਈ ਵੀ ਨਹੀਂ ਆਇਆ, ਹੁਣ ਇੱਕ ਜਾਣਾ ਤਾਂ ਜਾਊਗਾ ਹੀ, ਮੈਂ ਮਗਰ ਘਰ-ਬਾਰ ਦੇਖੀ ਜਾਊਂਗਾ। ਕੁਛ ਨਹੀਂ ਹੁੰਦਾ, ਤੂੰ ਜਾਇਆ, ਚਾਹੇ ਚਾਰ ਦੀ ਬਜਾਏ ਪੰਜ ਦਿਨ ਲਾਇਆ।
ਮੈਂ ਤਾਂ ਐਂ ਕਹਿੰਦੀ ਸੀ ਵੀ ਜੇ ਮੈਂ ਜੱਗ ਵਾਲੇ ਦਿਨ ਹੀ ਜਾ ਵੜੂੰਗੀ, ਤੁਸੀਂ ਵੀ ਇੰਨੇ ਦਿਨ ਕਿਵੇਂ ਆਹੋ ਕਰੋਗੇ, ਰੋਟੀ ਪਾਣੀ ਦਾ ਔਖਾ ਹੋ ਜੂ ਤੁਹਾਨੂੰ।
ਉਹ ਕੋਈ ਗੱਲ ਨਹੀਂ, ਜਦੋਂ ਮੰਮੀ ਬਿਮਾਰ ਹੁੰਦੀ ਆ ਉਦੋਂ ਵੀ ਰੋਟੀ ਪਾਣੀ ਮੈਂ ਹੀ ਲਾਉਣਾਗਾ। ਤੂੰ ਕੋਈ ਨਾ, ਆਪਦਾ ਵਧੀਆ ਟੌਰ ਨਾਲ ਵਿਆਹ ਦੇਖ, ਵਿਆਹ ਕਿਹੜਾ ਰੋਜ਼-ਰੋਜ਼ ਆਉਣੇ ਆ, ਹੈਂ? ਨਾਲੇ ਅਗਲਾ ਕੋ ਹੱਥ ਲਾ ਕੇ ਮੁੜ ਗਏ, ਚੰਗਾ ਥੋੜੀ ਲੱਗਦਾ।
ਚਲ ਕੋਈ ਨਾ, ਫਿਰ ਅਸੀਂ ਮੈਂ ਕੱਪੜੇ ਪਾ ਲਾਂ।
ਹਾਂ ਤੂੰ ਕੱਪੜੇ ਪਾ ਲਾ, ਮੁੜ ਕੇ ਬੱਸ ਲੰਘ ਜੂਗੀ, ਮੁੜ ਕੇ ਹੱਥ ਨੇ ਛੇ ਵਜੇ ਆਊਗੀ। ਨਾਲੇ ਤੂੰ ਮੁੰਡੇ ਨੂੰ ਤਿਆਰ ਕਰਦੇ, ਨਾਲੇ ਆਪ ਹੋ ਜਾ, ਕੱਪੜੇ ਲੀੜੇ ਪਾ ਲਾ, ਕੋਈ ਨਾ। ਤੂੰ ਮੇਰੀ ਟੈਨਸ਼ਨ ਨਾ ਲਿਆ ਕਰ।
ਠੀਕ ਹੈ ਜੀ। ਠੀਕ ਹੈ ਜੀ।
ਚੰਗਾ, ਹੁਣ ਮੈਂ ਵੀ ਤਾਂ ਦੇਖਣਾ ਤੇਰੇ ਵੀ ਨਹੀਂ, ਹੋਰ ਮੈਂ ਕੀ ਕਰਾਂ।
ਲੈ ਜਵਾਕ ਜੇ ਵੀ ਨਾ ਚਾਹ ਪੀ ਕੇ ਇੱਥੇ ਹੀ ਭਾਂਡੇ ਰੱਖ ਦਿੰਦੇ ਆ, ਐ ਨਹੀਂ ਹੈਗਾ। ਲੈ ਆ ਪਤਾ ਨਹੀਂ ਕਿਹਦਾ ਫੋਨ ਆਈ ਜਾਂਦਾ। ਬੋਲਦੇ ਨਹੀਂ ਆ, ਤੁਹਾਡਾ ਫੋਨ ਆਈ ਜਾਂਦਾ।
ਇਹ ਦੋ ਤਿੰਨ ਵਾਰੀ ਆ ਗਿਆ ਫੋਨ, ਮੈਂ ਚੱਕ ਕੇ ਦੇਖ ਲੈਂਦੀ ਹਾਂ, ਕੀ ਪਤਾ ਕਿਹਦਾ ਹੋਊਗਾ।
ਤੈਨੂੰ ਮੈਂ ਹਜ਼ਾਰ ਵਾਰੀ ਆਖਿਆ ਤੂੰ ਮੇਰਾ ਫੋਨ ਨਾ ਚੱਕਿਆ ਕਰ। ਹੁਣ ਤਾਂ ਤੂੰ ਜਾਂਦੀ ਸੀ।
ਮੇਰੀ ਗੱਲ ਸੁਣ, ਦੋ ਤਿੰਨ ਵਾਰੀ ਫੋਨ ਆ ਗਿਆ, ਮੈਂ ਆਖਿਆ ਕੋਈ ਤੁਹਾਡਾ ਜ਼ਰੂਰੀ ਕੰਮ ਵਾਲਾ ਨਾ ਹੋਵੇ।
ਜ਼ਰੂਰੀ ਕੰਮ ਵਾਲਾ ਮੈਂ ਆਪੇ ਚੱਕ ਲੂੰਗਾ, ਤੂੰ ਆਪਦੇ ਕੰਮ ਕਰ ਲਿਆ ਕਰ, ਮੁੜ ਕੇ ਤੇਰੀ ਬੱਸ ਲੰਘ ਜੂ, ਤੂੰ ਰਹਿਣ ਦੇ, ਤਿਆਰ ਹੋ ਜਾ।
ਫਿਰ ਕੀ ਹੋ ਗਿਆ ਜੀ ਜੇ ਮ- ਮੈਂ ਚੱਕ ਲੈਂਦੀ?
ਐਡੀ ਪ੍ਰਧਾਨ ਨਾ ਬਣਿਆ ਕਰ, ਤੂੰ ਘਰ ਦੇ ਕੰਮ ਕਰਨ ਜੋਗੀ ਆ ਤੇ ਘਰ ਦੇ ਕੰਮ ਕਰ ਲਿਆ ਕਰ। ਮੈਂ ਆਪਦੇ ਫੋਨ ਆਪ ਹੀ ਦੇਖ ਲੂੰਗਾ, ਸਮਝ ਗਈ? ਜਾਂ ਕਰ ਲੈ ਕੰਮ। ਸਾਲੇ ਦੀ। ਲੈ ਇਹ ਵੀ ਨਾ ਹਟਦੀ। ਹਜ਼ਾਰ ਵਾਰੀ ਆਖਿਆ ਵੀ ਜਿੰਨਾ ਚਿਰ ਮੈਂ ਨਾ ਲਾਵਾਂ ਨਾ, ਤੂੰ ਫੋਨ ਨਾ ਲਾਇਆ ਕਰ। ਮੇਰੇ ਸਾਲ ਦਾ ਮੈਂ ਬਾਹਰ ਚ ਹੀ ਖੜ ਗਿਆ, ਮਰਵਾਈ ਦਿੰਦੇ ਸੀ।
ਪਤਾ ਨਹੀਂ ਕੀ ਗੱਲ, ਡੈਡੀ ਮੰਮੀ ਨਾਲ ਇੰਨਾ ਲੜਦਾ ਕਾਹਤੋਂ ਰਹਿੰਦਾ? ਜਦੋਂ ਵੀ ਮੈਂ ਦੇਖਦਾ ਡੈਡੀ ਲੜਦਾ ਹੀ ਰਹਿੰਦਾ। ਡੈਡੀ, ਅਸੀਂ ਤਿਆਰ ਹੋ ਕੇ ਜਾਂਦੇ ਸੀ, ਸਾਡੀ ਫੋਟੋ ਤਾਂ ਕਰ ਦਿੰਦੇ।
ਫੋਟੋ ਕਰਨੀ ਹੈ ਪੁੱਤ?
ਹਾਂ ਡੈਡੀ।
ਉਹ ਮੈਂ ਕੰਮ ਕਰੀ ਜਾਂਦਾ ਸੀ, ਤੈਨੂੰ ਮੈਂ ਜਵਾਬ ਵੀ ਨਹੀਂ ਦੇ ਸਕਦਾ। ਲੈ ਖੜ ਇੱਥੇ, ਇੱਧਰ ਖੜ ਜਾ, ਖਿੱਚ ਦਿੰਦਾ ਮੈਂ।
ਕੀ ਕਰਦੇ ਹੋ ਪਿਓ ਪੁੱਤ?
ਉਹ ਮੁੰਡਾ ਕਹਿੰਦਾ ਮੇਰੀ ਫੋਟੋ ਖਿੱਚ ਦੇ।
ਚਲ ਖਿੱਚ ਦੋ, ਕੋਈ ਨਾ।
ਲੈ ਖੜ ਜਾ ਤੂੰ ਵੀ ਹੁਣ, ਨਾਲ ਤੇਰੀ ਖਿੱਚ ਦਿੰਦਾ।
ਲੈ ਆ ਜਾਓ।
ਬਸ ਇੱਥੇ ਹੀ ਖੜ ਜਾ। ਚੱਕ ਬਈ।
ਆ ਜਾਓ, ਤੁਸੀਂ ਵੀ ਆ ਜਾਓ।
ਉਹ ਬਸ ਮੈਂ ਨਹੀਂ, ਮੈਂ ਹੱਥ ਹੁੱਥ ਧੋਣਾ, ਲਿਬੜੇ ਪਹਿਲੇ ਸਾਹਮਣੇ ਖੜ ਕੇ ਦੇਖ ਲਓ ਉੱਥੇ, ਉੱਥੇ ਦੇਖ ਲਓ।
ਲੈ ਫੜ, ਲੈ ਜਾ ਮੁੰਡੇ।
ਆ ਦੇਖ ਮੰਮੀ ਆਪਣੀ ਫੋਟੋਆਂ, ਆ ਦੇਖੀ ਮੰਮੀ ਕਿੱਡੀ ਸੋਹਣੀ ਆਈ ਹੈ ਫੋਟੋ ਆਪਣੀ।
ਹਾਂ।
ਮੰਮੀ ਆਹ ਕੌਣ ਆ?
ਹਾਏ ਸੌਰੀ ਭੈਣੇ, ਮੇਰਾ ਧਿਆਨ ਨਹੀਂ ਸੀ। ਭੈਣ ਬਣ ਕੇ ਮ-
ਨਹੀਂ ਕੋਈ ਗੱਲ ਨਹੀਂ।
ਵੀਰੇ ਮਾਈਂਡ ਨਾ ਕਰੀ, ਸੌਰੀ ਸੌਰੀ ਵੀਰੇ।
ਨਹੀਂ ਨਹੀਂ ਕੋਈ ਗੱਲ ਨਹੀਂ।
ਆਏ ਕੁੜੀ ਐਂ ਲੱਗਦਾ ਜਿਵੇਂ ਦੇਖੀ ਦੇਖੀ ਜੀ ਹੁੰਦੀ ਆ।
ਓਏ ਆ ਜਾਓ ਹੁਣ, ਮੁੜ ਕੇ ਬੱਸ ਲੰਘ ਜੂਗੀ, ਕਿਵੇਂ ਜਾਓਗੇ?
ਆ ਗਏ ਜੀ, ਆ ਗਏ। ਅਨਮੋਲ ਬੰਦ ਕਰ ਇਹਨੂੰ, ਮੁੜ ਕੇ ਤੇਰਾ ਡੈਡੀ ਬੋਲੂਗਾ। ਚੱਲ ਚੱਲੀਏ ਆਪਾਂ।
ਲਓ ਚਾਹ ਪੀ ਲਓ।
ਮੈਂ ਤੁਹਾਨੂੰ ਐਂ ਕਹਿੰਦੀ ਸੀ, ਕੰਮ ਧੰਦਾ ਸਾਰਾ ਨਿਬੜ ਗਿਆ, ਝਾੜੂ ਪੋਚੇ ਦਾ ਵੀ, ਭਾਂਡੇ ਭੁੰਡੇ ਮਾਂਜ ਤੇ ਤੇ ਤੁਹਾਡੀਆਂ ਰੋਟੀਆਂ ਲਾ ਕੇ ਚਾਰ, ਫਿਰ ਮੈਂ ਤਿਆਰ ਹੋ ਕੇ ਜਾਂਦੀ ਹਾਂ। ਬਹੁਤ ਦਿਨ ਹੋ ਗਏ ਹੁਣ।
ਕੀ ਗੱਲਾਂ ਕਰੀ ਜਾਂਦੀ ਆ ਤੂੰ? ਉਹ ਅੱਜ ਦਾ ਦਿਨ ਤਾਂ ਰਹਿ ਪਾ, ਕੱਲ ਨੂੰ ਸਦੇਹਾ ਵਗ ਜੀ।
ਤੁਹਾਡਾ ਨਹੀਂ ਮਨ ਭਰਦਾ। ਹੁਣ ਕਿੰਨੇ ਦਿਨ ਹੋ ਗਏ ਤੁਹਾਡੇ ਨਾਲ ਤਾਂ ਦਿਨਾਂ ਦਾ ਵੀ ਪਤਾ ਨਹੀਂ ਲੱਗਦਾ। ਕਿੰਨੇ ਦਿਨ ਹੋ ਗਏ ਤੁਹਾਨੂੰ ਐਂ ਪਤਾ? ਚਾਰ ਦਿਨ ਹੋ ਗਏ ਅੱਜ ਮੈਨੂੰ ਆਈ ਨੂੰ।
ਓਏ ਐਂ ਤਾਂ ਮੈਨੂੰ ਪਤਾ, ਤੇਰੇ ਨਾਲ ਹੀ ਟਾਈਮ ਪਾਸ ਮੇਰਾ ਹੋ ਜਾਂਦਾ, ਉਹਦੇ ਨਾਲ ਕਿੱਥੇ ਮੱਤ ਮਿਲਦੀ ਹੈ ਮੇਰੀ।
ਮੈਂ ਵੀ ਹੁਣ ਘਰੇ ਜਵਾਬ ਦੇਣਾ ਕੋਈ, ਇੰਨੇ ਦਿਨ ਮੈਂ ਵੀ ਨਹੀਂ ਬਹਾਨੇ ਲਾ ਸਕਦੀ। ਨਾਲੇ ਮੈਂ ਇੱਕ ਗੱਲ ਕਰਨੀ ਸੀ ਤੁਹਾਡੇ ਨਾਲ।
ਓਹੋ, ਤੂੰ ਇੱਕ ਛੱਡ ਦੋ ਕਰ, ਦੱਸ ਕੀ ਗੱਲ ਕਰਨੀ ਹੈ?
ਮੈਂ ਤਾਂ ਐਵੇਂ ਕਹਿੰਦੀ ਸੀ, ਹੁਣ ਬਹੁਤ ਟਾਈਮ ਹੋ ਗਿਆ ਚੋਰੀ ਛਿਪੇ ਮਿਲਦਿਆਂ ਨੂੰ, ਐਵੇਂ ਕਹੋਗੇ ਬਾਰ-ਬਾਰ ਇੱਕੋ ਗੱਲ ਕਰੀ ਜਾਂਦੀ ਆ। ਮੈਨੂੰ ਵੀ ਹੁਣ ਘਰੇ ਰੋਜ਼ ਪੁੱਛਦੇ ਆ ਵੀ ਭਈ ਰਿਸ਼ਤਾ ਦੇਖ ਲਈਏ। ਹੁਣ ਆਂਢ ਗੁਆਂਢ ਰੋਜ਼ ਆ ਕੇ ਕਹਿੰਦਾ ਕੁੜੀ ਸੱਭੀਆਂ ਸਤਾਈਆਂ ਸਾਲਾਂ ਦੀ ਹੋ ਗਈ, ਵੀ ਇਹਨਾਂ ਨੇ ਵਿਆਹੁਣੀ ਨਹੀਂ ਹੈਗੀ। ਰਿਸ਼ਤੇਦਾਰਾਂ ਦਾ ਤੁਹਾਨੂੰ ਪਤਾ ਹੀ ਹੈ, ਕਿਹੜਾ ਮੂੰਹ ਫੜ ਲਾਂਗੇ ਕਿਸੇ ਦਾ।
ਉਹ ਤਾਂ ਮੈਂ ਤੇਰੀ ਗੱਲ ਸਮਝਦਾ, ਫਿਰ ਇਹਨੂੰ ਮੇਰੇ ਸਾਲੀ ਨੂੰ ਦੱਸ ਖੂਹ 'ਚ ਧੱਕਾ ਦੇ ਦਾਂ ਮੈਂ?
ਮੈਂ ਤੈਨੂੰ ਕਦੋਂ ਕਹਿੰਦੀ ਇਹਨੂੰ ਕੋਈ ਧੱਕਾ ਦੇ? ਲੋਕ ਬਥੇਰੇ ਤਿੰਨ ਤਿੰਨ ਵਿਆਹ ਕਰਾਈ ਜਾਂਦੇ ਨੇ, ਜੇ ਤੂੰ ਕਰਾ ਲੇਗਾ ਫੇਰ ਕੀ ਹੋ ਜੂ? ਹੁਣ ਮੈਂ ਘਰੇ ਕੀ ਜਵਾਬ ਦੇਵਾਂ? ਮੈਂ ਨਹੀਂ ਤੈਨੂੰ ਛੱਡ ਸਕਦੀ। ਮੈਂ ਵਿਆਹ ਕਰਾਉਂਗੀ ਤਾਂ ਤੇਰੇ ਨਹੀਂ ਕਰਾਉਂਗੀ, ਨਹੀਂ ਮੈਂ ਨਹੀਂ ਕਰਾਉਣਾ ਕਿਸੇ ਨਾਲ।
ਉਹ ਤੇਰਾ ਦਿਮਾਗ ਖਰਾਬ ਹੋ ਗਿਆ? ਕੋਠੇ ਜਿੱਡਾ ਤਾਂ ਮੇਰਾ ਮੁੰਡਾ ਹੈ, ਮੈਂ ਤਾਂ ਜਵਾਕ ਦੇ ਮੂੰਹ ਨੂੰ ਜਿਉਣਾਗਾ।
ਇਹ ਚੀਜ਼ਾਂ ਪਹਿਲਾਂ ਦੇਖਣੀਆਂ ਸੀ, ਉਦੋਂ ਤੂੰ ਬੋਲਦਾ, ਉਦੋਂ ਸੋ- ਸੋਚਦਾ ਇਹ ਗੱਲਾਂ ਨੂੰ, ਹੁਣ ਸੋਚਣ ਦਾ ਕੀ ਫਾਇਦਾ?
ਉਹ ਵਿਆਹ ਮਗਰੋਂ ਵੀ ਬਥੇਰੇ ਰਹੀ ਜਾਂਦੇ ਆ, ਇਹ ਤਾਂ ਦਿਲ ਮਿਲਿਆਂ ਦੇ ਮੇਲੇ ਆ। ਉਹ ਪੁੱਠੀਆਂ ਸਿੱਧੀਆਂ ਮਾਰੀ ਜਾਂਦੀ।
ਮੈਂ ਕਿੰਨਾ ਕੁ ਟਾਈਮ ਘਰਦਿਆਂ ਨੂੰ ਝੂਠ ਬੋਲੀ ਜਾਵਾਂ, ਮੈਨੂੰ ਉਹ ਦੱਸ ਪਹਿਲਾਂ। ਆ ਚੋਰੀ ਛੁਪੇ ਕਿੰਨਾ ਕੁ ਟਾਈਮ ਮਿਲਦੇ ਰਹਾਂਗੇ? ਚਾਰ ਪੰਜ ਸਾਲ ਹੋ ਗਏ ਆਪਾਂ ਨੂੰ ਇਕੱਠੇ ਰਹਿੰਦਿਆਂ ਨੂੰ।
ਜਵਾਕ ਕੀ ਸੋਚੂਗਾ ਵੀ ਮੇਰਾ ਪਿਓ ਇਹੋ ਜਿਹਾ?
ਇਹ ਤਾਂ ਹੁਣ ਤੁਸੀਂ ਦੇਖਣਾ ਸੀ ਨਾ। ਹੁਣ ਮੇਰੀ ਵੀ ਜ਼ਿੰਦਗੀ ਖਰਾਬ ਹੋਊਗੀ, ਮੈਂ ਕਿਸੇ ਹੋਰ ਨਾਲ ਵਿਆਹ ਨਹੀਂ ਕਰਾ ਸਕਦੀ, ਸਿੱਧਾ ਦੱਸਤਾ ਤੁਹਾਨੂੰ। ਆਹ ਤਾਂ ਕੋਈ ਹੱਲ ਕਰਨਾ ਕਰੋ, ਨਹੀਂ ਮੈਨੂੰ ਦੱਸੋ।
ਚੱਲ ਕੋਈ ਨਾ, ਕਰਦਾ ਮੈਂ ਕੋਈ ਹੱਲ।
ਚਲ ਠੀਕ ਹੈ, ਮੈਂ ਕੰਮ ਨਿਬੇੜ ਲਾਂ ਆਪਦੇ, ਫਿਰ ਜਾਊਂਗੀ।
ਮੇਰੀ ਗੱਲ ਤਾਂ ਸੁਣ ਲਾ। ਲੈ, ਨਾ ਤਾਂ ਮੈਂ ਇਹਨੂੰ ਛੱਡ ਸਕਦਾ ਤੇ ਨਾ ਮੈਂ ਇਹਨੂੰ ਘਰੇ ਲਿਆ ਸਕਦਾ। ਮੇਰੇ ਸਾਲ ਦਾ ਕੀ ਕਰਾਂ ਮੈਂ? ਖਾਮ ਖਾਮ ਦੀ ਸਿਰਦਰਦੀ ਪੱਲੇ ਪਾ ਲਈ। ਜੇ ਨਹੀਂ ਵਿਆਹ ਕਰਾਉਂਦਾ, ਇਹ ਨਾ ਮਰ ਜੇ, ਸਾਰੀ ਜ਼ਿੰਦਗੀ ਜੇਲ੍ਹ 'ਚ ਹੀ ਲੰਘ ਜੂ। ਚਲ।
ਉਹੀ ਨਹੀਂ ਆਉਂਦੀ।
ਮੰਮੀ, ਆਹ ਆਂਟੀ ਕੌਣ ਆ?
ਹਾਂ ਪੁੱਤ।
ਆਪਣੇ ਘਰੋਂ ਨਿਕਲੀ ਆ।
ਭੈਣੇ, ਗੱਲ ਸੁਣੀ।
ਮੰਮੀ।
ਹਾਂ ਪੁੱਤ।
ਆਹ ਆਂਟੀ ਉਹੀ ਸੀ ਨਾ ਜਿਹਦੀ ਆਪਾਂ ਡੈਡੀ ਦੇ ਫੋਨ 'ਚ ਫੋਟੋ ਦੇਖੀ ਸੀ?
ਉਹ ਨਹੀਂ ਨਹੀਂ ਪੁੱਤ, ਕੀ ਪਤਾ ਕੌਣ ਹੋਣੀ ਆ। ਬਾਕੀ ਦੇਖਿਆ ਨਾ, ਦੁਨੀਆ ਤੇ ਬਥੇਰੇ ਤਰ੍ਹਾਂ ਦੇ ਹੁੰਦੇ ਆ, ਇੱਕੋ ਜਿਹੇ ਸ਼ਕਲ ਮਿਲਣ ਵਾਲੇ। ਉਹੀ ਤੂੰ ਤਾਂ ਬਾਹਲਾ ਸੋਚੀ ਜਾਂਦਾ ਗਾ। ਲੈ ਬੈਗ ਫੜ, ਅੰਦਰ ਲੈ ਰੱਖ ਦੀ, ਆ ਜਾ, ਥੱਕ ਗਏ।
ਡੈਡੀ।
ਉਹ ਬੱਲੇ ਬੱਲੇ ਬੱਲੇ, ਆ ਗਏ।
ਹਾਂ ਡੈਡੀ।
ਉਹ ਬੱਲੇ ਮੇਰਾ ਪੁੱਤ, ਵਧੀਆ ਹੋ ਗਿਆ ਵਿਆਹ?
ਹਾਂ ਡੈਡੀ।
ਚੱਲ ਆ ਤਾਂ ਬਾਹਲਾ ਵਧੀਆ ਹੋ ਗਿਆ, ਆ ਗਏ ਪੁੱਤ। ਮੇਰਾ ਤਾਂ ਜੀ ਨਹੀਂ ਲੱਗਦਾ ਸੀ, ਮੈਂ ਤਾਂ ਜਾਂ ਸੋਚੀ ਜਾਂਦਾ ਸੀ ਵੀ ਮੈਂ ਵੀ ਵਗ ਜਾ ਤੁਹਾਡੇ ਕੋਲੇ, ਸੋਨੂੰ ਲੈ ਆਉਂਗਾ ਉਧਰੋਂ, ਇਹਨਾਂ ਨੂੰ ਤੁਸੀਂ ਆ ਹੀ ਗਏ। ਬੋਲਦੇ ਨਹੀਂ। ਵਧੀਆ ਹੋ ਗਿਆ ਪ੍ਰੋਗਰਾਮ?
ਹਾਂ, ਪ੍ਰੋਗਰਾਮ ਤਾਂ ਵਧੀਆ ਹੋ ਗਿਆ। ਅਨਮੋਲ, ਜਾ ਤੂੰ ਬੈਗ ਅੰਦਰ ਲੈ ਕੇ ਜਾ, ਨਾਲੇ ਕੱਪੜੇ ਕੁੱਪੜੇ ਬਦਲ ਲਾ।
ਕੀ ਗੱਲ ਹੋ ਗਈ?
ਮੇਰੀ ਗੱਲ
ਥਕਾਵਟ ਜੀ ਹੋ ਗਈ ਹੈ ਨਾ?
ਮੇਰੀ ਗੱਲ ਸੁਣੋ, ਆਪਣੇ ਘਰੇ ਕੋਈ ਆਇਆ ਸੀ?
ਹਾਂ। ਆਪਣੇ ਘਰੇ? ਆਪਣੇ ਘਰੇ ਤਾਂ ਕੋਈ ਨਹੀਂ ਆਇਆ। ਕੀ ਗੱਲ?
ਸੋਚ ਲਓ।
ਯਾਰ ਕਮਾਲ ਆ, ਜੇ ਆਇਆ ਹੁੰਦਾ ਮੈਨੂੰ ਪਤਾ ਹੀ ਹੁੰਦਾ।
ਹੁਣ ਨਾ ਆਪਣੇ ਘਰੋਂ ਕੋਈ ਬੁੜੀ ਲੰਘੀ ਆ, ਅੰਦਰੋਂ ਨਿਕਲਦੇ ਅਸੀਂ ਆਪ ਦੇਖਿਆਗਾ।
ਬੁੜੀ? ਉਹ ਅੱਛਾ ਅੱਛਾ ਅੱਛਾ, ਮੈਂ ਕਿਹਾ ਪਤਾ ਨਹੀਂ ਕਿਹੜੀ ਬੁੜੀ। ਓਏ ਉਹ ਤਾਂ ਆਂਗਣਵਾੜੀ ਵਾਲੀ ਸੀ, ਪੁੱਛਦੀ ਫਿਰਦੀ ਸੀ, ਕਹਿੰਦੀ ਤੁਹਾਡੇ ਕਿੰਨੇ ਜਵਾਕ ਆ? ਮੈਂ ਕਿਹਾ ਮੇਰੇ ਤੇ ਇੱਕੋ ਹੀ ਮੁੰਡਾ ਹੈਗਾ। ਉਹ ਬੁੜੀ ਹੋਣੀ ਆ।
ਆਂਗਣਵਾੜੀ ਵਾਲੀ ਹੈ?
ਆਂਗਣਵਾੜੀ ਵਾਲੀ ਸੀਗੀ। ਕੀ ਹੋ ਗਿਆ?
ਆਪਣੇ ਪਿੰਡ ਦੀ ਤਾਂ ਲੱਗਦੀ ਨਹੀਂ ਸੀ।
ਯਾਰ ਉਹੀ ਗੱਲਾਂ ਫੇਰ ਆ ਗਈਆਂ ਨਾ, ਸ਼ੱਕ ਕਰੀ ਜਾਂਦੀ ਆ ਫਾਲਤੂ ਦਾ।
ਗੱਲ ਸ਼ੱਕ ਕਰਨ ਵਾਲੀ ਨਹੀਂ, ਆਂਗਣਵਾੜੀ ਵਾਲੀ ਤਾਂ ਆਪਣੇ ਪਿੰਡ ਦੀ ਆਊਗੀ।
ਉਹ ਯਾਰ ਪਿੰਡ ਦੀ ਸੀ।
ਆਂਗਣਵਾੜੀ 'ਚ ਤਾਂ ਆਪਣੀ ਸਰਪੰਚਾਂ ਦੀ ਬਹੂ ਆ ਹੈ, ਉਹਨੂੰ ਮੈਂ ਜਾਣਦੀ ਆ, ਇਹ ਤਾਂ ਕੋਈ ਨਵੀਂ ਜੀ ਸੀ।
ਯਾਰ ਤੇਰਾ ਨਾ ਉਹੀ ਨਾ ਦਿਮਾਗ ਘੁੰਮ ਗਿਆ ਮੈਨੂੰ, ਐ ਲੱਗਦਾ ਵਿਆਹ 'ਚ ਨਾ ਬੋਲੀਆਂ ਬਾਲੀਆਂ ਵੱਧ ਪੈ ਗਈਆਂ, ਹੋਰ ਹੀ ਕੁਝ ਜਿਹਾ ਸੁਣਾਈ ਜਾਂਦੀ ਆ।
ਮੈਨੇ ਹੋਰ ਕੁਛ ਨਹੀਂ, ਮੈਨੂੰ ਦੱਸ ਦੋ ਤੁਸੀਂ, ਤੂੰ ਕੁਛ ਲੁਕਾਉਂਦੇ ਤਾਂ ਨਹੀਂ ਮੇਰੇ ਤੋਂ?
ਯਾਰ ਤੇਰਾ ਦਿਮਾਗ ਖਰਾਬ ਆ, ਮੈਂ ਤੇ ਤੋਂ ਹੁਣ ਤੱਕ ਲੁਕੋਇਆ ਕੁਛ? ਤੈਨੂੰ ਕਹਿ ਦਿੱਤਾ ਵੀ ਆਂਗਣਵਾੜੀ ਵਾਲੀ ਸੀ, ਹਜੇ ਆ ਕੇ ਬੈਠੀ ਨਹੀਂ, ਪਹਿਲੀ ਸਿੰਗ ਫਸਾਲੇ। ਦਿਮਾਗ ਤਾਂ ਟਿਕਾਣੇ ਆ ਤੇਰਾ। ਹੂੰ।
ਗਾਂਆਂ ਰਿੰਗੀ ਜਾਂਦੀਆਂ, ਪੱਠੇ ਪਾ ਕੇ ਆਉਣਾ ਮੈਂ ਤਾਂ। ਮੇਰੇ ਸਾਲੇ ਦੀ ਆ ਕੇ ਬੈਠੀ ਆ, ਪਹਿਲੇ ਸ਼ੱਕ ਕਰਨ ਲੱਗ ਗਈ। ਉਹ ਦੋ ਦਿਨ ਹੋਰ ਲੈ ਆਉਂਦੀ ਉੱਥੇ।
ਆਂਗਣਵਾੜੀ ਵਾਲੀ ਨਾ, ਆਂਗਣਵਾੜੀ ਵਾਲੀ ਦੀ ਫੋਟੋ ਤੇਰੇ ਫੋਨ 'ਚ ਕੀ ਕਰੂਗੀ? ਇਹ ਮੇਰੇ ਤੋਂ ਪੱਕਾ ਕੁਛ ਲੁਕਾਉਂਦਾ ਗਾ, ਮੈਨੂੰ ਹੀ ਪਤਾ ਕਰਨਾ ਪਊਗਾ ਇਹ। ਜਦੋਂ ਮੈਂ ਆ ਜਾਂਦੀ ਹਾਂ, ਉਹਦੀ ਮੱਥੇ 'ਤੇ ਤਿਉੜੀਆਂ ਪਾ ਲੈਂਦਾ ਤੇ ਉਹਦੀ ਮੈਨੂੰ ਕਹਿ ਦੂ ਹੋਰ ਦਿਨ ਲਾ ਆਉਂਦੀ, ਹੋਰ ਦਿਨ ਲਾ ਆਉਂਦੀ, ਜਿਵੇਂ ਕਿ ਬਸ ਅਸੀਂ ਘਰੋਂ ਬਾਹਰ ਹੀ ਰਹੀਏ, ਘਰੇ ਤਾਂ ਵੜੀਏ ਹੀ ਨਾ। ਐਡਾ ਪ੍ਰੋਗਰਾਮ ਸੀ ਹੈਂ, ਉੱਥੇ ਨੀ ਵਿਆਹ 'ਤੇ ਗਿਆ। ਹੁਣ ਤਾਂ ਮੈਨੂੰ ਕੁਛ ਕਰਨਾ ਹੀ ਪਊਗਾ।
ਚਲ ਰੋਟੀ ਰਾਟੀ ਬਣਾ ਦੇ, ਮੈਂ ਨਹਾ ਲਾਂ, ਮੁੜ ਕੇ ਮੈਂ ਖੇਤ ਨੂੰ ਜਾਣਾ ਹੋਊਗਾ। ਕੀ ਗੱਲ ਹੋ ਗਈ? ਤੇਰਾ ਦਿਮਾਗ ਤਾਂ ਨਹੀਂ ਖਰਾਬ ਹੋ ਗਿਆ? ਤੂੰ ਮਾੜੀ ਮੋਟੀ ਤਾਂ ਨਿਗਾਹ ਮਾਰ, ਮੈਂ ਤੇਰੇ ਨਾਲ ਵਿਆਹ ਕਿਵੇਂ ਕਰਾ ਲੂੰਗਾ?
ਕਿਉਂ, ਮੇਰੇ ਨਾਲ ਵਿਆਹ ਕਰਾਉਣ ਨੂੰ ਤੈਨੂੰ ਕੀ ਹੋਇਆ? ਇੰਨੇ ਸਾਲਾਂ ਦੇ ਇਕੱਠੇ ਵੀ ਰਹਿ ਰਹੇ ਆ ਤੇ ਵਿਆਹ ਕਰਾ ਲੇਗਾ ਫਿਰ ਕੀ ਹੋ ਜੂ?
ਉਹ ਮਾੜਾ ਮੋਟਾ ਜਵਾਕ ਵੀ ਨਹੀਂ ਦੇਖ ਮੇਰੇ ਹਾਣ ਦਾ, ਉਹ ਬੋਲੀ ਜਾਨੀ ਆ।
ਤੂੰ ਵੀ ਤਾਂ ਮੇਰੇ ਵੱਲ ਦੇਖ, ਮੈਂ ਵੀ ਤਾਂ ਨਹੀਂ ਤੇਰੇ ਬਿਨਾਂ ਰਹਿ ਸਕਦੀ।
ਉਹ ਰਹਿ ਤਾਂ ਨਹੀਂ ਸਕਦੀ, ਫਿਰ ਹੁਣ ਮੈਂ ਦੱਸ ਉਹਦਾ ਕੀ ਕਰਾਂ?
ਮੈਨੂੰ ਨਹੀਂ ਪਤਾ, ਮੈਨੂੰ ਨਹੀਂ ਕੁਛ ਵੀ ਪਤਾ ਹੈਗਾ, ਠੀਕ ਆ? ਕੁਛ ਮਰਜ਼ੀ ਕਰ, ਕਿਵੇਂ ਮਰਜ਼ੀ ਕਰ, ਮੈਂ ਆਪਦੇ ਘਰਦਿਆਂ ਨੂੰ ਹੋਰ ਨਹੀਂ ਲਾਰੇ ਲਾ ਸਕਦੀ।
ਜੇ ਤੂੰ ਨਹੀਂ ਸਮਝੇਂਗੀ, ਹੋਰ ਕੌਣ ਸਮਝੂਗਾ? ਓਏ ਆਪਾਂ ਵਿਆਹ ਤੋਂ ਬਾਅਦ ਵੀ ਮਿਲ ਸਕਦੇ ਆਂ।
ਮੈਂ ਹੋਰ ਨਹੀਂ ਸਮਝ ਸਕਦੀ ਗੀ, ਮੇਰੇ ਘਰ ਦੇ ਰਿਸ਼ਤਾ ਦੇਖੀ ਜਾਂਦੇ ਆ ਤੇ ਮੈਂ ਨਹੀਂ ਕਿਤੇ ਹੋਰ ਵਿਆਹ ਕਰਾ ਸਕਦੀ, ਮੈਂ ਪਾਗਲ ਹੋ ਜੂ ਤੇਰੇ ਪਿੱਛੇ।
ਸਿਆਣੀ ਬਣਿਆ ਕਰ। ਉਹਨੂੰ ਮੈਂ ਕਿੱਥੇ ਭੇਜਾਂ?
ਉਹਨੂੰ ਸਮਝਾ, ਉਹਦੇ ਨਾਲ ਗੱਲ ਕਰ, ਕੀ ਪਤਾ ਕੋਈ ਤਾਂ ਹੱਲ ਨਿਕਲ ਹੀ ਆਊਗਾ।
ਉਹ ਕੋਈ ਬਹਾਨਾ ਤਾਂ ਚਾਹੀਦਾ ਉਹਨੂੰ ਵੀ ਤਲਾਕ ਦੇਣ ਦਾ। ਵਧੀਆ ਮੇਰੇ ਲੀੜੇ ਕੱਪੜੇ ਧੋਂਦੀ ਆ, ਟਾਈਮ ਸਿਰ ਰੋਟੀ ਪਾਣੀ ਦਿੰਦੀ ਆ, ਦੇਖ ਰੇਖ ਕਰਦੀ ਆ।
ਹੁਣ ਤੈਨੂੰ ਉਹ ਸਭ ਕੁਝ ਦਿਖਣ ਲੱਗ ਗਿਆ। ਮੈਂ ਤੈਨੂੰ ਕਿਹਾ ਨਹੀਂ ਸੀ ਤੂੰ ਬਦਲੀ ਜਾਂਦਾ ਗਾ? ਤੇ ਮੈਥੋਂ ਕੀ ਤੇਰੇ ਲੀੜੇ ਕੱਪੜੇ ਧੋਤੇ ਨਹੀਂ ਜਾਂਦੇ? ਜਦੋਂ ਮੈਂ ਆਉਂਦੀ ਸੀ ਉਦੋਂ ਮੈਂ ਹੀ ਕਰਦੀ ਸੀ, ਉਦੋਂ ਕਿਹੜਾ ਉਹ ਕਰਦੀ ਸੀਗੀ?
ਯਾਰ ਇਹਦਾ ਦਿਲ ਮਿਲਿਆਂ ਦੇ ਮੇਲੇ ਆ, ਠੀਕ ਹੈ? ਤੂੰ ਸਮਝ, ਮੈਂ ਤੇਰੇ ਬਿਨਾਂ ਕੀ ਆਖਾਂ ਤੈਨੂੰ, ਕੁਛ ਨਹੀਂ ਹੁੰਦਾ ਜੇ ਤੇਰਾ ਵਿਆਹ ਕਰਦੇ ਆ।
ਕੁਛ ਕਿਉਂ ਨਹੀਂ ਹੁੰਦਾ? ਸਭ ਕੁਝ ਤਾਂ ਬਰਬਾਦ ਹੋਈ ਜਾਂਦਾ। ਮੈਂ ਤਾਂ ਬਰਬਾਦ ਹੋ ਜੂ ਜੰਮੀ, ਮੇਰਾ ਤਾਂ ਕੱਖ ਵੀ ਨਹੀਂ ਰਹਿਣਾ। ਨਾ ਮੈਂ ਘਰੇ ਕਹਿ ਸਕਦੀ ਹਾਂ, ਨਾ ਮੈਂ ਤੇਰੇ ਘਰੇ ਆ ਸਕਦੀ ਹਾਂ।
ਕੋਈ ਗੱਲ ਨਹੀਂ, ਹੁਣ ਵੀ ਤਾਂ ਆਪਾਂ ਮਿਲਦੇ ਹਾਂ, ਵਿਆਹ ਕਰਾ ਕੇ ਵੀ ਮਿਲਾਂਗੇ, ਮੈਂ ਕਿਹੜਾ ਤੈਨੂੰ ਛੱਡ ਦੂੰਗਾ।
ਵਿਆਹ ਕਰਾ ਕੇ ਤੇਰੇ ਕੋਲ ਤਾਂ ਰਹੂੰਗੀ ਨਾ। ਹੁਣ ਦੱਸ ਚੋਰੀ ਛਿਪੇ ਕਿੰਨਾ ਕੁ ਟਾਈਮ ਮਿਲੀ ਜਾਊਂ ਮੈਂ? ਐਂ ਤਾਂ ਸਾਰੀ ਉਮਰ ਔਖਾ ਗਾ, ਮੈਂ ਨਹੀਂ ਐਵੇਂ ਰਹਿ ਸਕਦੀ। ਕੋਈ ਹੱਲ ਕਰ, ਮੈਨੂੰ ਨਹੀਂ ਪਤਾ ਗਾ, ਮੈਂ ਤਾਂ ਤੇਰੇ ਨਹੀਂ ਰਹਿਣਾ ਬਸ।
ਚੱਲ ਮੈਂ ਸੋਚੂੰਗਾ, ਚੱਲ ਚੰਗਾ।
ਹਾਂ, ਕੀ ਮਤਲਬ ਆ ਮੈਂ ਵਿਆਹ ਨਹੀਂ ਕਰਾ ਸਕਦਾ? ਹੁਣ ਮੈਂ ਕੀ ਕਰੂੰਗੀ? ਹੁਣ ਮੈਂ ਘਰੇ ਕੀ ਕਹਾਂ, ਕਿਹੜੇ ਮੂੰਹ ਨਾਲ ਦੱਸਾਂ? ਮੈਂ ਨਹੀਂ ਇਹਦੇ ਬਿਨਾਂ ਰਹਿ ਸਕਦੀ, ਮੈਂ ਤਾਂ ਪਾਗਲ ਹੋ ਜੂ।
ਜਦੋਂ ਦੇਖੋ ਮੇਰੇ ਸਾਲੇ ਦੀ ਵਿਆਹ ਕਰਾਉਣਾ, ਵਿਆਹ ਕਰਾਉਣਾ, ਵਿਆਹ ਕਰਾਉਣਾ। ਓਏ ਐਂ ਕਿਵੇਂ ਵਿਆਹ ਕਰਾ ਲਾ? ਮੇਰਾ ਪੁੱਤ ਬਰਾਬਰ ਦਾ, ਹੋਰ ਇਹਦੇ ਕੋਲ ਗੱਲ ਨਹੀਂ। ਉਹਨੂੰ ਕਿਵੇਂ ਛੱਡਦਾ ਮੈਂ? ਉਹਨੂੰ ਤਾਂ ਮੈਂ ਵਿਆਹ ਕੇ ਲਿਆਇਆ, ਸੌ ਬੰਦਿਆਂ ਸਾਹਮਣੇ ਫੇਰੇ ਲੈਤੇ ਆ, ਆਨੰਦ ਲੈਤੇ ਆ। ਦੇਖੀ ਜਾਊ ਜਿਹੜਾ ਕੁਛ ਹੋਊ, ਪਰ ਉਹਨੂੰ ਨਹੀਂ ਨਾ ਮੈਂ ਛੱਡ ਸਕਦਾ। ਇਹਦਾ ਕੀ ਆ, ਇਹ ਹੁਣ ਤਾਂ ਕਹੀ ਜਾਂਦੀ ਆ ਮੈਂ ਤੇਰੇ ਬਿਨਾਂ ਰਹਿ ਨਹੀਂ ਸਕਦੀ। ਉਹ ਕੀ ਪਤਾ ਮਹੀਨੇ ਬਾਅਦ ਮੈਨੂੰ ਛੱਡ ਦੇ। ਉਹ ਨਾਲੇ ਕਿਹੜੀਆਂ ਪਾਗਲ ਹੁੰਦੀਆਂ ਨੇ, ਐਵੇਂ ਬਕਵਾਸ ਕਰੀ ਜਾਂਦੀ ਆ, ਮੈਂ ਪਾਗਲ ਹੋ ਜੂ, ਮੈਂ ਫਲਾਨਾ ਹੋ ਜੂ। ਹੁਣ ਤੱਕ ਨਹੀਂ ਹੋਈ, ਹੁਣ ਕਿਵੇਂ ਪਾਗਲ ਹੋ ਜੂ?
ਮੰਮੀ ਨੂੰ ਕਹਿਣਾ ਭੁੱਖ ਲੱਗੀ ਪਈ ਆ, ਮੈਗੀ ਖਾਊਂਗਾ, ਮੈਗੀ ਬਣਾ ਕੇ ਦੇ ਮੰਮੀ। ਮੰਮਾ, ਮੰਮੀ, ਮੰਮੀ, ਕੀ ਹੋ ਗਿਆ? ਮੰਮੀ, ਮੰਮੀ, ਓ ਮੰਮੀ, ਮੰਮੀ, ਕੀ ਹੋ ਗਿਆ ਤੈਨੂੰ? ਕੀ ਹੋ ਗਿਆ ਮੰਮੀ? ਮੰਮੀ, ਉੱਠ ਖੜ। ਮੰਮੀ, ਕੀ ਹੋ ਗਿਆ? ਮੰਮੀ, ਕੀ ਹੋ ਗਿਆ ਤੈਨੂੰ? ਮੰਮੀ, ਉੱਠ ਖੜ। ਮੰਮੀ, ਕੀ ਹੋ ਗਿਆ ਤੈਨੂੰ? ਉੱਠ ਖੜ ਮੰਮੀ, ਮੰਮੀ, ਉੱਠ ਖੜ ਮੰਮੀ।
ਹੈਂ, ਇਹਨੂੰ ਕੀ ਹੋ ਗਿਆ? ਉਹ ਜੱਸ, ਉਹ ਜੱਸ, ਓਏ ਆ ਕੀ ਕਰ ਲਿਆ ਤੂੰ?
ਡੈਡੀ, ਕਿ ਮੰਮੀ ਨੂੰ ਕੀ ਹੋ ਗਿਆ? ਬੋਲਦੀ ਨੀ ਗੀ।
ਹੈਂ, ਕੋਈ ਨਹੀਂ ਤਾਂ ਪੁੱਤ ਗੋਲੀਆਂ ਖਾ ਲਈਆਂ। ਉਹ ਜੱਸ, ਉਹ ਜੱਸ, ਓਏ ਉਹ ਕੀ ਕਰ ਲਿਆ ਤੂੰ ਆਹ? ਉਹ ਮੈਂ ਪੱਟਿਆ ਗਿਆ ਰੱਬਾ ਓਏ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਤੇ ਮੈਂ ਤੁਹਾਡਾ ਆਪਣਾ NRSIDHU. ਹੁਣੇ ਹੁਣੇ ਵੀਡੀਓ ਦੇਖੀ ਹੈ ਬਾਈ, ਵੀਡੀਓ ਕਿਵੇਂ ਲੱਗੀ? ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਤੇ ਪਿਛਲੀ ਵੀਡੀਓ 'ਚ ਪਿਆਰ ਮਿਲਿਆ ਸੀ, ਨਾ ਬੋਲਣ ਲੱਗੇ ਆ ਬਾਈ, ਕਮੈਂਟ ਬੋਲਣ ਲੱਗੇ ਆ, ਨੋਟ ਕਰ ਲਿਓ। ਸੁਖਮੰਦਰ ਸਿੰਘ ਦਿਓਣ, ਜਸਵਿੰਦਰ ਸਿੱਧੂ, ਪਰਮਜੀਤ ਕੌਰ, ਅਹ ਬਿੰਦਰ, ਮੁਹੰਮਦ ਅਸਵੀਰ ਪਾਕਿਸਤਾਨ, ਪਰਮਦਰਾਜ, ਅਨੂ ਸੂਦ, ਅਹ ਉਸ ਤੋਂ ਬਾਅਦ ਆ ਗਿਆ ਜੀ ਜਗਜੀਤ ਸਿੰਘ, ਗੁਰਦੇਵ ਸਿੰਘ ਫੌਜੀ ਭੈਣੀ।
ਉਸ ਤੋਂ ਬਾਅਦ ਜਿਹੜਾ ਆ ਗਿਆ ਮਿੰਟੂ ਸਿੰਘ, ਸੁਖਮਨ ਕਾਹਲੋਂ ਲੁਧਿਆਣਾ, ਸੋਨੂ ਰਾਮ, ਹੁਸਨ ਸਿੱਧੂ, ਕੁਦਰਤ ਕੱਦੂ। ਉਸ ਤੋਂ ਬਾਅਦ ਆ ਗਿਆ ਜਿਹੜਾ ਮਹਿਕਦੀਪ ਮੰਗਟ, ਠੀਕ ਹੈ ਜੀ। ਸੰਸਾਰ ਸਿੰਘ ਨੰਗਲ, ਵਿੱਕੀ ਬਾਗੀ, ਧਰੁਵ ਸਿੰਘ, ਕਰਤਾਰ ਸਿੰਘ, ਗੁਰਮੀਤ ਸਿੰਘ। ਇਹ ਆਪਣੇ ਕਮੈਂਟ ਸੀ ਬਾਈ, ਬਹੁਤ ਪਿਆਰ ਕਰਦੇ ਹੋ। ਤੇ ਲਾਵਾਂ ਦਾ ਮੁੱਲ ਮੌਤ ਅਖੀਰਲਾ ਭਾਗ ਸੀ, ਬਹੁਤ ਪਿਆਰ ਕਰਿਆ ਤੁਸੀਂ, ਐਂ ਕਰਦੇ ਰਹੋ, ਤੁਹਾਡੇ ਪਿਆਰ ਨਾਲ ਹੀ ਆ। ਤੇ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਆ ਕਰੋ, ਠੀਕ ਹੈ। ਤੇ ਜੇ ਕੋਈ ਨਵਾਂ ਮੇਰੇ ਨਾਲ ਜੁੜਿਆ, ਮੇਰੀ ਭੈਣ ਮੇਰਾ ਭਰਾ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਘੈਂਟ ਘੈਂਟ ਕੰਟੈਂਟ ਅਸੀਂ ਲੈ ਕੇ ਹਾਜ਼ਰ ਹੋਵਾਂਗੇ। ਹੁਣ ਦਿਓ ਇਜਾਜ਼ਤ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।